ਅਠਾਰਾਂ ਤੋਂ ਲੈ ਕੇ ਪੈਂਹਠ ਸਾਲ ਤੱਕ ਦੇ ਲੋਕ ਬਲੱਡ ਡੋਨੇਟ ਕਰ ਸਕਦੇ ਨੇ। ਐਂਡ ਬੜੀ ਖੁਸ਼ੀ ਹੁੰਦੀ ਹੈ ਦੱਸਦੇ ਹੋਏ ਕਿ ਇਸ ਕੈਂਪ ਵਿੱਚ ਵੀ ਅਗਰ ਹਜ਼ਾਰ ਲੋਕਾਂ ਨੇ ਹਾਲੇ ਤੱਕ ਬਲੱਡ ਡੋਨੇਟ ਕੀਤਾ ਤੇ ਹਜ਼ਾਰ ਵਿੱਚੋਂ ਅਠਾਰਾਂ ਸਾਲ ਦੇ ਬੱਚੇ ਵੀ ਸੀਗੇ, ਅਠਾਰਾਂ ਸਾਲ ਦੇ ਮੁੰਡੇ, ਅਠਾਰਾਂ ਸਾਲ ਦੀ ਕੁੜੀਆਂ। ਅਗਰ ਅਸੀਂ Tattoo ਬਣਵਾਇਆ ਹੋਇਆ ਤਾਂ ਅਸੀਂ ਇੱਕ ਸਾਲ ਲਈ ਬਲੱਡ ਨਹੀਂ ਡੋਨੇਟ ਕਰ ਸਕਦੇ। ਆ ਨਹੀਂ ਹੈ ਕਿ Tattoo ਬਣਵਾ ਕੇ ਤੁਸੀਂ ਡੋਨੇਟ ਹੀ ਨਹੀਂ ਕਰ ਸਕਦੇ। ਇਹ ਰਿਪੋਰਟਸ ਹੈ, ਡਾਕਟਰਸ ਵੱਲੋਂ ਕਿਹਾ ਜਾਂਦਾ ਕਿ ਜੋ ਲੋਕ ਬਲੱਡ ਡੋਨੇਟ ਕਰਦੇ ਨੇ ਉਹ ਬਲੱਡ ਕੈਂਸਰ, ਬੀਪੀ, ਸ਼ੂਗਰ, ਇੱਦਾਂ ਦੀ ਬਹੁਤ ਬਿਮਾਰੀਆਂ ਨੇ ਜਿਨ੍ਹਾਂ ਤੋਂ ਦੂਰ ਰਹਿੰਦੇ ਨੇ। ਤੁਹਾਡਾ ਦਿੱਤਾ ਖੂਨ ਤੁਹਾਨੂੰ ਨਹੀਂ ਪਤਾ, ਪਰ ਸ਼ਾਇਦ ਇੱਕ ਮਾਂ ਦੇ ਆਂਸੂ ਪਹੁੰਚ ਸਕਦਾ ਹੈ। ਸ਼ਾਇਦ ਮਾਂ ਦੇ ਆਂਸੂ ਆਪਣੇ ਬੱਚੇ ਦੀ ਜ਼ਿੰਦਗੀ ਨਾ ਬਚਾ ਸਕਣ, ਪਰ ਤੁਹਾਡਾ ਖੂਨ ਜ਼ਰੂਰ ਬਚਾ ਸਕਦਾ ਹੈ।
ਤਾਂ ਮਾਂ ਬਗਲਾ ਮੁਖੀ ਜੀ ਦੇ ਧਾਮ ਦੇ ਵਿੱਚ ਇੱਥੇ ਇੱਕ ਕੈਂਪ ਲਗਾਇਆ ਗਿਆ, ਉਹਦੇ ਬਾਰੇ ਸਾਰਾ ਤੁਹਾਨੂੰ ਇਹ ਨੌਜਵਾਨ ਦੱਸੇਗਾ ਕਿ ਕੀ ਕੁਝ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤਾਂ ਜਾਣਕਾਰੀ ਦਿਓ, ਇੱਥੇ ਕੀ ਮਤਲਬ ਮੈਡੀਕਲ ਡੈਸਕ ਲਿਖਿਆ, ਇਸ ਦੇ ਬਾਰੇ ਜਾਣਕਾਰੀ।
ਜੈ ਮਾਤਾ ਦੀ ਜੀ। ਪਹਿਲੇ ਤਾਂ ਮੈਂ ਤੁਹਾਡਾ ਤੇ ਤੁਹਾਡੀ ਪੂਰੀ ਟੀਮ ਦਾ ਡੇਲੀ ਪੋਸਟ ਦੀ ਬਹੁਤ-ਬਹੁਤ ਧੰਨਵਾਦ ਕਰਦਾ। ਮੇਰਾ ਨਾਮ ਤੁਸ਼ਾਰ ਅਰੋੜਾ ਹੈ। ਇੱਥੇ ਮਾਂ ਬਗਲਾ ਮੁਖੀ ਧਾਮ ਵਿੱਚ ਜੋ ਦੋ ਸੌ ਸੋਲਾਂ ਘੰਟੇ ਦਾ ਅਖੰਡ ਮਹਾਯੱਗ ਹੋ ਰਿਹਾ ਹੈ, ਉਸੇ ਦੇ ਨਾਲ ਨਾਲ ਉਹਦੇ ਬਿਲਕੁਲ ਬਾਹਰ Donate Blood to Donate Life N G O, ਇੱਕ ਯੰਗਸਟਰਸ ਦੀ ਟੀਮ, ਅਠਾਰਾਂ ਤੋਂ ਚੌਵੀ ਸਾਲ ਦੇ ਯੰਗਸਟਰਸ ਦੀ ਟੀਮ ਵੱਲੋਂ ਇੱਕ ਬਲੱਡ ਡੋਨੇਸ਼ਨ ਕੈਂਪ, ਜਿਹਨੂੰ ਨਾਮ ਦਿੱਤਾ ਗਿਆ ਭਵਯ ਰਕਤਦਾਨ ਸ਼ਿਵਿਰ ਦਾ ਆਯੋਜਨ ਵੀ ਕੀਤਾ ਗਿਆ ਹੈ, ਜਿਹਦੇ ਵਿੱਚ ਹਲੇ ਤੱਕ ਪੰਜ ਦਿਨਾਂ ਵਿੱਚ ਇੱਕ ਹਜ਼ਾਰ ਡੋਨੇਸ਼ਨਸ ਹੋ ਚੁੱਕੀਆਂ ਐਂਡ ਸਾਡੀ ਕੋਸ਼ਿਸ਼ ਹੈਗੀ ਹੈ ਕਿ ਮਿਨੀਮਮ ਅੱਜ ਪੰਦਰਾਂ ਸੌ ਡੋਨੇਸ਼ਨਸ ਨਾਲ ਅਸੀਂ ਕਲੋਜ਼ ਕਰਾਂਗੇ ਤੇ ਹਲੇ ਇਹਦੇ ਵਿੱਚ ਬਲੱਡ ਡੋਨੇਸ਼ਨਸ ਵੀ ਚੱਲ ਰਹੀ ਹੈ।
ਤੋ ਤੁਸੀਂ ਦੱਸਿਆ ਕਿ ਪੰਜ ਦਿਨਾਂ ਵਿੱਚ, ਕਦੋਂ ਸ਼ੁਰੂ ਹੋਇਆ ਸੀ?
ਇਹ ਗਿਆਰਾਂ ਗਿਆਰਾਂ ਤਰੀਕ ਤੋਂ ਬਲੱਡ ਡੋਨੇਸ਼ਨ ਕੈਂਪ ਸ਼ੁਰੂ ਹੋਏ ਨੇ ਤੇ ਅੱਜ ਸਤਾਰਾਂ ਤਰੀਕ ਨੂੰ ਅੱਜ ਲਾਸਟ ਡੇ ਹੋਏਗਾ ਬਲੱਡ ਡੋਨੇਸ਼ਨ ਕੈਂਪ ਦਾ, ਦਸ ਵਜੇ ਤੱਕ ਚੱਲ ਰਹੀ ਹੈ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਅਗਰ ਅਸੀਂ ਅਖੰਡ ਮਹਾਯੱਗ ਵਿੱਚ ਆ ਕੇ ਆਹੂਤੀ ਦਿੰਦੇ ਹਾਂ, ਇੱਥੇ ਲੱਖਾਂ ਹੀ ਲੋਕ ਆਉਂਦੇ ਨੇ, ਤਾਂ ਲੱਖਾਂ ਦੇ ਤਾਦਾਦ ਵਿੱਚ ਲੋਕ ਆ ਕੇ, ਪਰ ਉਹ ਖੂਨਦਾਨ ਕਰਨ ਤੋਂ ਬਹੁਤ ਡਰਦੇ ਨੇ ਤੇ ਸਾਡੀ ਟੀਮ ਜਾ ਕੇ ਉਹਨਾਂ ਨੂੰ ਦੱਸਦੇ ਨੇ ਬਲੱਡ ਡੋਨੇਸ਼ਨ ਦੇ ਬਾਰੇ ਕਿ ਖੂਨਦਾਨ ਕਰਨ ਦਾ ਕੋਈ ਨੁਕਸਾਨ ਨਹੀਂ ਹੈ, ਤੁਹਾਡੇ ਇੱਕ ਖੂਨ ਦੀ ਇੱਕ ਇੱਕ ਖੂਨਦਾਨ ਨਾਲ ਤਿੰਨ ਜ਼ਿੰਦਗੀਆਂ ਬਚ ਸਕਦੀ ਹੈ। ਕਿਉਂ ਨਾ ਸਾਰੇ ਅਸੀਂ ਅੱਗੇ ਆਈਏ, ਆ ਕੇ ਬਲੱਡ ਡੋਨੇਟ ਕਰੀਏ। ਤੁਹਾਡਾ ਦਿੱਤਾ ਖੂਨ ਤੁਹਾਨੂੰ ਨਹੀਂ ਪਤਾ, ਪਰ ਸ਼ਾਇਦ ਇੱਕ ਮਾਂ ਦੇ ਆਂਸੂ ਪਹੁੰਚ ਸਕਦਾ ਹੈ। ਸ਼ਾਇਦ ਮਾਂ ਦੇ ਆਂਸੂ ਆਪਣੇ ਬੱਚੇ ਦੀ ਜ਼ਿੰਦਗੀ ਨਾ ਬਚਾ ਸਕਣ, ਪਰ ਤੁਹਾਡਾ ਖੂਨ ਜ਼ਰੂਰ ਬਚਾ ਸਕਦਾ ਹੈ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਜ਼ਰੂਰ ਅੱਗੇ ਆਉਣ, ਆ ਕੇ ਇਸ ਮੁਹਿੰਮ ਨਾਲ ਜੁੜਨ, ਤਾਂ ਕਿ ਵੱਧ ਤੋਂ ਵੱਧ ਲੋਕੀ ਬਲੱਡ ਡੋਨੇਸ਼ਨ ਦੀ ਡਰਾਈਵ ਨਾਲ ਜੁੜ ਕੇ ਖੂਨਦਾਨ ਨੂੰ ਅੱਗੇ ਵਧਾ ਸਕੀਏ, ਕਿਉਂਕਿ ਬਹੁਤ ਲੋਕ ਨੇ ਥੈਲੇਸੀਮੀਆ ਦੇ ਜਿਨ੍ਹਾਂ ਨੂੰ ਹਰ ਜ਼ਿੰਦਾ ਰਹਿਣ ਲਈ ਹਰ ਪੰਦਰਾਂ ਦਿਨ ਬਾਅਦ ਬਲੱਡ ਲੱਗਦਾ ਹੈ। ਤੇ ਸਾਰਿਆਂ ਨੂੰ ਬੇਨਤੀ ਹੈ, ਅਸੀਂ ਵੀ ਇੱਕ ਯੰਗਸਟਰਸ ਦੀ ਟੀਮ ਹੈ, ਇੱਕ ਕੋਸ਼ਿਸ਼ ਕਰ ਰਹੇ ਹਾਂ, ਕਿਉਂ ਨਾ ਆਪਾਂ ਸਾਰੇ ਅੱਗੇ ਮਿਲ ਕੇ ਆਈਏ, ਆ ਕੇ ਬਲੱਡ ਡੋਨੇਟ ਕਰੀਏ। ਜੇ ਇੱਕ ਹਜ਼ਾਰ ਲੋਕ ਬਲੱਡ ਡੋਨੇਟ ਕੀਤਾ ਹੈ, ਮੈਂ ਬਹੁਤ ਖੁਸ਼ ਹੁੰਨਾ ਦੱਸਦੇ ਹੋਏ ਕਿ ਉਹਦੇ ਵਿੱਚੋਂ ਸਾਢੇ ਚਾਰ ਸੌ ਪੰਜ ਸੌ ਲੋਕ ਉਹ ਨੇ ਜਿਨ੍ਹਾਂ ਨੇ ਪਹਿਲੀ ਵਾਰ ਜ਼ਿੰਦਗੀ 'ਚ ਬਲੱਡ ਡੋਨੇਟ ਕੀਤਾ। ਪੰਜ ਸੌ ਪਰਿਵਾਰ ਖੂਨਦਾਨ ਦੇ ਨਾਲ ਜੁੜੇ ਨੇ ਇਸ ਬਲੱਡ ਡੋਨੇਸ਼ਨ ਕੈਂਪ ਦੇ ਨਾਲ।
ਬਟ ਕਈ ਲੋਕ ਕਹਿੰਦੇ ਨੇ ਕਿ ਅਗਰ Tattoo ਬਣਵਾਇਆ ਹੋਇਆ ਤਾਂ ਬਲੱਡ ਡੋਨੇਟ ਨਹੀਂ ਕਰ ਸਕਦੇ, ਉਹਦੇ ਬਾਰੇ ਕੋਈ ਅ, ਜਾਣਕਾਰੀ ਦਿਓ।
ਬਿਲਕੁਲ, ਇਹਦੇ ਵਿੱਚ ਆ ਹੁੰਦਾ ਕਿ ਆਪਣੇ ਕੋਲ ਪ੍ਰੋਪਰ ਡਾਕਟਰਸ ਦੀ ਟੀਮ ਹੁੰਦੀ ਹੈ। ਇਹਦੇ ਵਿੱਚ ਕੁਝ ਚੀਜ਼ਾਂ ਹੈ, ਅਗਰ ਸਾਨੂੰ ਕੋਈ ਵੀ ਵੱਡੀ ਬਿਮਾਰੀ ਹੋਈ ਹੈ, ਜੌਂਡਿਸ, Tattoo, ਅਗਰ Tattoo ਨੂੰ ਬਿਮਾਰੀ ਨਹੀਂ ਕਿਹਾ ਜਾਂਦਾ, ਸੌਰੀ, ਅਗਰ ਅਸੀਂ Tattoo ਬਣਵਾਇਆ ਹੋਇਆ ਤਾਂ ਅਸੀਂ ਇੱਕ ਸਾਲ ਲਈ ਬਲੱਡ ਨਹੀਂ ਡੋਨੇਟ ਕਰ ਸਕਦੇ। ਆ ਨਹੀਂ ਹੈ ਕਿ Tattoo ਬਣਵਾ ਕੇ ਤੁਸੀਂ ਡੋਨੇਟ ਹੀ ਨਹੀਂ ਕਰ ਸਕਦੇ। Tattoo ਬਣਵਾ ਕੇ ਅਸੀਂ ਇੱਕ ਸਾਲ ਡੋਨੇਟ ਨਹੀਂ ਕਰ ਸਕਦੇ। ਜਾਂ ਫਿਰ ਸਾਨੂੰ ਕੋਈ ਬਹੁਤ ਵੱਡੀ ਬਿਮਾਰੀ ਹੋਈ ਹੋਵੇ, ਡੇਂਗੂ, ਮਲੇਰੀਆ, ਇਹ ਜੌਂਡਿਸ, ਇੱਦਾਂ ਦੀ ਕੋਈ ਵੀ ਬਹੁਤ ਵੱਡੀ ਬਿਮਾਰੀ, ਜਾਂ ਸਾਡੇ ਐਕਸੀਡੈਂਟ ਵਗੈਰਾ, ਆਪਰੇਸ਼ਨ ਵਗੈਰਾ ਹੋਏ ਹੋਣ, ਤਾਂ ਵੀ ਅਸੀਂ ਇੱਕ ਸਾਲ ਡੋਨੇਟ ਨਹੀਂ ਕਰ ਸਕਦੇ।
ਤਾਂ ਕੋਈ ਏਜ ਲਿਮਿਟ ਵੀ ਹੁੰਦੀ ਹੈ ਗਰਲਜ਼ ਜਾਂ ਬॉयਜ਼ ਦੇ ਵਿੱਚ ਕੀ?
ਬਿਲਕੁਲ ਜੀ, ਅਠਾਰਾਂ ਤੋਂ ਲੈ ਕੇ ਪੈਂਹਠ ਸਾਲ ਤੱਕ ਦੇ ਲੋਕ ਬਲੱਡ ਡੋਨੇਟ ਕਰ ਸਕਦੇ ਨੇ। ਐਂਡ ਬੜੀ ਖੁਸ਼ੀ ਹੁੰਦੀ ਹੈ ਦੱਸਦੇ ਹੋਏ ਕਿ ਇਸ ਕੈਂਪ ਵਿੱਚ ਵੀ ਅਗਰ ਹਜ਼ਾਰ ਲੋਕਾਂ ਨੇ ਹਾਲੇ ਤੱਕ ਬਲੱਡ ਡੋਨੇਟ ਕੀਤਾ ਤੇ ਹਜ਼ਾਰ ਵਿੱਚੋਂ ਅਠਾਰਾਂ ਸਾਲ ਦੇ ਬੱਚੇ ਵੀ ਸੀਗੇ, ਅਠਾਰਾਂ ਸਾਲ ਦੇ ਮੁੰਡੇ, ਅਠਾਰਾਂ ਸਾਲ ਦੀ ਕੁੜੀਆਂ ਤੇ ਇਕਾਹਠ ਬਾਹਠ ਸਾਲ ਦੇ ਵੀ ਜੈਂਟਸ ਐਂਡ ਲੇਡੀਜ਼ ਸੀਗੇ। ਤੇ ਆਪਾਂ ਸੋਚ ਸਕਦੇ ਹਾਂ, ਇੱਕ ਬਹੁਤ ਹੀ ਵੱਡੀ ਗੱਲ ਕਹੀ ਜਾਂਦੀ ਹੈ, ਮੈਂ ਅਕਸਰ ਇੱਕ ਗੱਲ ਕਹਿਣਾ ਹੁੰਦਾ ਕਿ ਤੁਹਾਡੀ ਉਮਰ ਕਿੰਨੀ ਹੈ ਇਹ ਸ਼ਾਇਦ ਤੁਹਾਡਾ ਸਰੀਰ ਨਾ ਦੱਸ ਪਾਉਣ, ਪਰ ਤੁਹਾਡੇ ਕੰਮ ਕਰਮ ਜਿਹੜੇ ਹੁੰਦੇ ਨੇ ਉਹ ਜ਼ਰੂਰ ਦੱਸ ਸਕਦੇ ਨੇ ਕਿ ਤੁਸੀਂ ਕਿੰਨੇ ਹੀ ਜਵਾਨ ਹੋ। ਖੂਨਦਾਨ ਕਰਕੇ ਆਪਾਂ ਖੁਦ ਜਵਾਨ ਹੋ ਸਕਦੇ ਹਾਂ। ਤੇ ਮੈਂ ਮੈਂ ਤੁਹਾਨੂੰ ਆਹ ਵੀ ਦੱਸਣਾ ਚਾਹੂੰਗਾ, ਜੋ ਲੋਕ ਬਲੱਡ ਡੋਨੇਟ ਕਰਦੇ ਨੇ, ਇਹ ਰਿਪੋਰਟਸ ਹੈ, ਡਾਕਟਰਸ ਵੱਲੋਂ ਕਿਹਾ ਜਾਂਦਾ ਕਿ ਜੋ ਲੋਕ ਬਲੱਡ ਡੋਨੇਟ ਕਰਦੇ ਨੇ ਉਹ ਬਲੱਡ ਕੈਂਸਰ, ਬੀਪੀ, ਸ਼ੂਗਰ, ਇੱਦਾਂ ਦੀ ਬਹੁਤ ਬਿਮਾਰੀਆਂ ਨੇ ਜਿਨ੍ਹਾਂ ਤੋਂ ਦੂਰ ਰਹਿੰਦੇ ਨੇ। ਤੇ ਮੇਰੀ ਸਭ ਨੂੰ ਬੇਨਤੀ ਹੈਗੀ ਹੈ, ਅਗਰ ਹਜ਼ਾਰ ਲੋਕ ਆ ਕੇ ਬਲੱਡ ਡੋਨੇਟ ਕਰ ਸਕਦੇ ਨੇ ਤੇ ਆਪਾਂ ਲੋਕੀ ਕਿਉਂ ਨਹੀਂ ਕਰ ਸਕਦੇ ਆ? ਇੱਥੇ ਲੱਖਾਂ ਦੀ ਤਾਦਾਦ ਵਿੱਚ ਲੋਕ ਆਉਂਦੇ ਨੇ ਤੇ ਉਹਦੇ ਵਿੱਚੋਂ ਮਹਿਜ਼ ਹਜ਼ਾਰ ਲੋਕਾਂ ਨੂੰ ਅਸੀਂ ਮਨਾ ਮਨਾ ਕੇ, ਇੰਨੀ ਕੋਸ਼ਿਸ਼ ਕਰਕੇ ਮਨਾਇਆ ਸਾਡੇ ਟੀਮ ਮੈਂਬਰਸ ਨੇ। ਬਹੁਤ ਡਰਦੇ ਨੇ ਯੰਗਸਟਰਸ, ਜਿਮ ਜਾਂਦੇ ਨੇ, ਬਾਡੀ ਬਿਲਡਿੰਗ 'ਚ, ਫਿਰ ਵੀ ਬਹੁਤ ਡਰਦੇ ਨੇ। ਤੇ ਮੇਰੀ ਸਭ ਨੂੰ ਰਿਕੁਐਸਟ ਹੈ, ਜਿੰਨਾ ਹੋ ਸਕੇ ਆ ਕੇ ਜੁੜੋ। ਤੁਹਾਡੇ ਖੂਨਦਾਨ ਕਰਨ ਨਾਲ ਤੁਹਾਨੂੰ ਕੋਈ ਨੁਕਸਾਨ ਨਹੀਂ। ਕਿਸੇ ਦੀ ਜ਼ਿੰਦਗੀ ਦੇਣ ਦੀ ਬਜਾਏ ਅਗਰ ਤੁਸੀਂ ਉਹਨਾਂ ਨੂੰ ਨਹੀਂ ਵੀ ਦੇਣਾ ਚਾਹੁੰਦੇ ਹੋ, ਆਪਣੇ ਸਰੀਰ ਲਈ ਖੂਨਦਾਨ ਕਰੋ, ਕਿਸੇ ਦੀ ਜ਼ਿੰਦਗੀ ਬਕਾਇਦਾ ਖੁਦ ਹੀ ਬਚ ਜਾਏਗੀ।
ਧੰਨਵਾਦ ਜੀ।